ਗੁਰਦਾਸਪੁਰ ਦੇ ਰਹਿਣ ਵਾਲੇ ਅਮਰਿਤਪਾਲ ਸਿੰਘ ਨਾਮਕ ਵਿਅਕਤੀ ਵੱਲੋਂ ਮੀਡੀਆ ਸਾਹਮਣੇ ਹੱਡ ਬੀਤੀ ਸੁਣਾਉਂਦੇ ਹੋਏ ਦੱਸਿਆ ਗਿਆ ਕਿ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਹੜ ਦਾ ਪਾਣੀ ਤੇਜ਼ ਰਫ਼ਤਾਰ ਨਾਲ ਗੁਰਦਾਸਪੁਰ ਵਾਲੀ ਸਾਈਡ ਨੂੰ ਆ ਰਿਹਾ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਿਸ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ ਬੱਚਿਆਂ ਅਤੇ ਜ਼ਰੂਰੀ ਸਮਾਨ ਨੂੰ ਛੱਤ ਤੇ ਚੜਾਇਆ ਅਤੇ ਜਦ ਉਹਨਾਂ ਨੇ ਵੇਖਿਆ ਕਿ ਪਸ਼ੂਆਂ ਵਾਲੀ ਜਗ੍ਹਾ ਤੇ ਪਾਣੀ ਆ ਰਿਹਾ ਤਾਂ ਉਹਨਾਂ ਨੇ ਲੰਬੀ ਜਦੋਂ ਜਹਿਦ ਕਰ ਪਸ਼ੂਆਂ ਨੂੰ ਛੱਤ ਤੇ ਛੜਾਇਆ ਅਮਰਿਤਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਹਾਲੀ ਵਿੱਚ ਹੀ ਇਹ ਨਵੀਂ ਆਪਣੀ ਕੋਠੀ ਤਿਆਰ ਕਰਵਾਈ ਹੈ ਅਮਰਿਤਪਾਲ ਸਿੰਘ ਕਿਹੜਾ ਪਿੰਡ ਹੈ ਖੁਸ਼ਹਾਲਪੁਰ ਭਾਜੀ ਇਹ ਜਿਹੜੇ ਆਪਣੇ ਕੋਠੀ ਦੇ ਡੰਗਰ ਬੰਡੇ ਕਿਸ ਕਾਰਨ ਬੰਨੇ ਤੇ ਕੀ ਲੋੜ ਪਈ? ਜਾਨੀ ਕਿ ਜਦੋਂ ਆਪਾਂ ਪਾਣੀ ਵੇਖਿਆ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਆ ਤੇ ਥੋੜਾ ਬਹੁਤਾ ਥੱਲੇੋਂ ਸਮਾਨ ਜਿੰਨਾ ਕਿ ਸਮੇਟਿਆ ਗਿਆ ਉਹ ਪਹਿਲਾਂ ਸਮੇਟਿਆ ਫਿਰ ਆਪਾਂ ਵੇਖਿਆ ਵੀ ਇੱਧਰ ਜਿੱਧਰ ਆਪਣਾ ਇਹ ਬੱਦੇ ਆ ਗਉਆਂ ਬੱਦੀਆਂ ਨੇ ਉਧਰ ਸ਼ੱਡ ਚ ਪਾਣੀ ਆ ਗਿਆ ਫਿਰ ਉੱਥੋਂ ਲਿਆ ਕੇ ਤੇ ਅੱਗੇ ਸ਼ਟਰਾਂ ਦੇ ਨਾਲ ਬੱਦੇ ਤੇ ਜਦੋਂ ਇੱਧਰ ਵੀ ਪਾਣੀ ਉੱਪਰ ਆ ਗਿਆ ਫਿਰ ਜਾਨੀ ਕਿ ਮਰਦਾ ਬੰਦਾ ਕੀ ਨਹੀਂ ਕਰਦਾ ਤੇ ਫਿਰ ਆਪਾਂ ਸਟਾਰਟ ਕੀਤਾ ਵੀ ਇਹਨਾਂ ਨੂੰ ਉੱਤੇ ਚਾੜ ਕੇ ਟਰਾਈ ਮਾਰਦੇ ਆ ਜੇ ਨਾ ਹੋਇਆ ਤਾਂ ਫਿਰ ਸੰਗਲ ਖੋਲਦਾਂਗੇ ਵੀ ਚਲੋ ਕਿਸੇ ਕਿਨਾਰੇ ਲੱਗ ਜਾਣਗੇ ਜਾਨ ਤੇ ਬਚਾਉਣੀ ਸੀ ਨਾ ਜਿਸ ਤਰ੍ਹਾਂ ਹੁਣ ਚਾੜਿਆ ਕਿਦਾਂ ਚਾੜਿਆ ਤੇ ਉਹ ਸੀੜੀਆਂ ਰਾਹੀਂ ਫਿਰ ਪਹਿਲੋਂ ਸਟਾਰਟ ਕੀਤਾ ਪਹਿਲੀ ਗੋ ਲੈ ਕੇ ਆਏ ਉੱਪਰ ਸਿੱਧਾ ਉੱਪਰ ਵਾਲੇ ਸੀੜੀ ਤੋਂ ਫਿਰ ਉਹ ਸਲਿੱਪ ਹੋ ਗਈ ਫਿਰ نیچے गिर ਗਈ ਫਿਰ ਆਪਾਂ ਕਿਹਾ ਵੀ ਇਦਾਂ ਤਿੰਨੀ ਚੜ੍ਹਨੀ ਆ ਪੂਰੀਆਂ ਫਿਰ ਆਪਾਂ ਸੇਬਿਆਂ ਵਾਲੀਆਂ ਬੋਰੀਆਂ ਲਈਆਂ ਸਟੈਪ ਬਾਈ ਸਟੈਪ ਥੋੜੀਆਂ ਸੀ ਜਾਨੀ ਕਿ 5-6 ਬੋਰੀਆਂ ਸਟੱਪਾਂ ਤੇ ਪਿਛਾ ਕੇ ਤੇ ਉਹਨਾਂ ਦੇ ਜਾਨੀ ਕਿ ਕੱਲੇ-ਕੱਲੇ ਪੈਰ ਆਪ ਚੁੱਕ ਕੇ ਰੱਖਣੇ ਪੈਂਦੇ ਸੀ ਆਪ ਤੇ ਤੁਹਾਨੂੰ ਪਤਾ ਵੀ ਡੰਗਰ ਨਹੀਂ ਚੁੱਕ ਕੇ ਰੱਖਦਾ ਸਾਨੂੰ ਟੰਕ ਟੰਕ ਵੀ 4 ਘੰਟੇ ਲੱਗੇ ਜੀ ਦੋ ਬੰਦੇ ਸੀ ਤੇ 4 ਘੰਟੇ ਲੱਗੇ ਦੇਖ ਰਹੇ ਕਿਸ ਤਰ੍ਹਾਂ ਕਰੀ ਤਿਆਰੀ ਦੇਖ ਰਹੇ ਏਦਾਂ ਹੀ ਆ ਤੂੜੀ ਵਗੈਰਾ ਚਾਰਾ ਵਗੈਰਾ ਆਰੇ ਜੱਟ ਭਰਾ ਜਦੇ ਬੰਦੀਆਂ ਆਉਂਦੇ ਜਾਂਦੇ ਪੁੱਛ ਲੈਂਦੇ ਆ ਵੀ ਚਾਰੇ ਵਗੈਰੇ ਦੀ ਜਰੂਰਤ ਹੈ ਫਿਰ ਜਿੰਨਾ ਕੁ ਜਰੂਰਤ ਹੁੰਦੀ ਹੈ ਇਦਾਂ ਬੋਰਾ ਲੱਲੀ ਦਾ 2-4 ਦਿਨ ਲੰਘ ਜਾਂਦੇ ਆ ਫਿਰ ਜਰੂਰਤ ਹੋਏ ਫਿਰ ਲੱਲੀ ਦਾ ਕਿੰਨਾ ਕਿੰਨਾ ਪਾਣੀ ਇੱਥੇ ਪਾਣੀ ਇੱਥੇ 6 ਤੋਂ 6.5 ਫੁੱਟ ਹੈ ਤੇ ਬਾਕੀ ਪਾਣੀ ਦਾ ਕੁਝ ਜ਼ਿਆਦਾ ਜਿਹੜਾ ਸੀ ਉਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਹੈ ਵੀ ਇਹ ਕੋਰੀਡੋਰ 3 ਫੁੱਟ ਉੱਚਾ ਆਇਆ ਜ਼ਮੀਨ ਦੇ ਲੈਵਲ ਤੋਂ ਉਹ ਜਿੱਥੋਂ ਕੋਰੀਡੋਰ ਨੂੰ ਰਸਤਾ ਸਟਾਰਟ ਹੁੰਦਾ ਆ ਉਥੋਂ ਲੈ ਕੇ ਤੇ ਇਧਰ ਪਿੰਡ ਚਾਕਾਂ ਵਾਲੀ 2 ਕਿਲੋਮੀਟਰ ਚ ਇੱਕ ਪੁਲੀ ਨਹੀਂ ਦਿੱਤੀ ਗਈ ਜਿੱਥੇ ਕਿ ਤਿੰਨ ਤੋਂ ਚਾਰ ਪੁਲੀਆਂ ਹੋਣੀਆਂ ਚਾਹੀਦੀਆਂ ਤੁਹਾਡੇ ਸਾਹਮਣੇ ਅਜੇ ਵੀ ਤੁਸੀਂ ਦੇਖ ਸਕਦੇ ਜੀ ਪਰਲੀ ਸਾਈਡ ਪਾਣੀ ਨਹੀਂ ਆ ਇਧਰ ਸਾਈਡ ਅਜੇ ਵੀ ਜਾਨੀ ਕਿ ਫਸਲ ਡੁੱਬੀ ਹੋਈ ਹੈ ਲੱਗਦਾ ਰੋਡ ਕਰਕੇ ਇਧਰ ਵੀ ਪਾਣੀ ਰਹਿਣਾ ਚਾਹੀਦਾ ਹਾਂਜੀ ਹਾਂਜੀ ਰੋਡ ਕਰਕੇ ਆ ਡਾਕ ਹੁਣ ਰੋਡ ਕਰਕੇ ਪਰਲੀ ਸਾਈਡ ਪਾਣੀ ਕਲੀਅਰ ਹੈ ਇਹ ਸਾਈਡ ਤੇ ਅਜੇ ਪੂਰਾ ਪਾਣੀ ਹੈ ਪਰਿਵਾਰ ਦੀ ਤੁਸੀਂ ਦੇਖ ਰਹੇ ਕਿ ਜਾਨਵਰਾਂ ਦੀ ਕਰਦੇ ਰਹੇ ਪਰਿਵਾਰ ਦਾ ਕਿਸਾ ਕੀਤਾ ਪਰਿਵਾਰ ਦੀ ਵੀ ਇਦਾਂ ਤੇ ਤੁਹਾਨੂੰ ਪਤਾ ਥੋੜਾ ਬਹੁਤਾ ਸਮਾਨ ਬਾਕੀ ਆ ਰਿਹਾ ਸੰਸਥਾ ਵਾਲੇ ਆਉਂਦੇ ਜਾਂਦੇ ਲੰਗਰ ਵਾਰੇ ਪੁੱਛ ਕੇ ਜਾਂਦੇ ਨੇ ਪ੍ਰਸ਼ਾਸਨ ਤੇ ਤੁਹਾਨੂੰ ਪਤਾ ਅਜੇ ਤੱਕ ਨਹੀਂ ਆਇਆ ਪੁੱਛਣ ਵੀ ਪ੍ਰਸ਼ਾਸਨ ਤੋਂ ਇਹ ਮੰਗਿਆ ਵੀ ਹੁਣ ਤੇ ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ ਆਉਣ ਵਾਲੇ ਸਮੇਂ ਚ ਨੁਕਸਾਨ ਨਾ ਹੋਏ ਤੇ ਇਹ ਰੋਡ ਤੇ ਜਾਨੀ ਕਿ 2 ਕਿਲੋਮੀਟਰ ਚ ਤਿੰਨ ਤੋਂ ਚਾਰ ਪੁਲੀਆਂ ਦਿੱਤੀਆਂ ਜਾਣ ਇਹ ਪ੍ਰਸ਼ਾਸਨ ਤੋਂ ਮੰਗਿਆ